ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਹੀ ਆਪਣੇ ਰਿਸ਼ਤੇ ਦੀ ਐਡ ਦੇਣ ਲਈ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਤੁਹਾਡੇ ਰਿਸ਼ਤੇ ਦੀ ਐਡ ਪਾ ਦੇਵਾਂਗੇ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਖੇਤੀਬਾੜੀ ਕਰਦੇ ਮੁੰਡੇ ਦਾ ਰਿਸ਼ਤਾ ਹੈ। ਜਾਣਕਾਰੀ ਕਰੋ ਨੋਟ। ਏਰੀਆ ਹੁਸ਼ਿਆਰਪੁਰ, ਗੋਤ ਸੋਢੀ। ਮੁੰਡੇ ਦੀ ਪੜ੍ਹਾਈ ਪਲੱਸ 2 ਤੇ ਡਿਪਲੋਮਾ ਕੀਤਾ ਹੋਇਆ। ਡੇਟ ਆਫ ਬਰਥ 1994, ਕੱਦ 5 ਫੁੱਟ 7 ਇੰਚ। ਪਰਿਵਾਰ ਕੋਲੇ ਜ਼ਮੀਨ ਦੇ 18 ਕਿੱਲੇ। ਇਕੱਲਾ ਮੁੰਡਾ, ਕੋਈ ਭੈਣ ਭਰਾ ਨਹੀਂ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਤੇ ਪਿੰਡ ਦੇ ਵਿੱਚ ਸਰਪੰਚ ਨੇ। ਮੁੰਡਾ ਵੀ ਖੇਤੀਬਾੜੀ ਦਾ ਕੰਮ ਕਰਦਾ, ਵਧੀਆ ਮਿਹਨਤੀ ਤੇ ਵੈਲ ਸੈਟਲਡ ਫੈਮਿਲੀ। ਪਿੰਡ ਵਿੱਚ ਪਰਿਵਾਰ ਦੀ ਵਧੀਆ ਕੋਠੀ, ਖੇਤੀਬਾੜੀ ਦੇ ਸਾਰੇ ਸੰਦ। ਪੱਗ ਵਾਲਾ ਬਿਲਕੁਲ ਸੁੱਧ ਵੈਸ਼ਨੂੰ ਮੁੰਡਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ। ਵਧੀਆ ਸਿਆਣੀ ਤੇ ਸਮਝਦਾਰ ਕੁੜੀ ਦੀ ਪਰਿਵਾਰ ਨੂੰ ਲੋੜ ਹੈ, ਮੰਗ ਕੋਈ ਨਹੀਂ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।